ਮਾਰਕੀਟ ਤੇ ਜਾਂਦੇ ਆ, ਸਾਨੂੰ ਚਮਕਦਾਰ ਜਿਹਾ ਗੁੜ ਮਿਲਦਾ ਜਾਂ ਰੰਗ ਬਰੰਗਾ ਜਿਹਾ ਗੁੜ ਮਿਲਦਾ, ਬੰਦਾ ਕਨਫਿਊਜ਼ ਹੋ ਜਾਂਦਾ ਕਿ ਅਸਲੀ ਕਿਹੜਾ ਤੇ ਨਕਲੀ ਕਿਹੜਾ। ਤੇ ਇਸ
ਉਹਨਾਂ ਕੋਲ ਪਤਾ ਨਹੀਂ ਕਿਹੜਾ ਕੈਮੀਕਲ ਆ, ਉਹ ਦੱਸਦੇ ਨਹੀਂਗੇ। ਉਹਨਾਂ ਰੀਣਕ ਵਿੱਚੋਂ ਗੰਢ ਦੇ ਲਾ ਦੇਣਾ, ਉਹ ਪਾਣੀ ਵਰਗੀ ਨੂੰ ਹੀ ਗੁੜ ਨੂੰ ਜਮਾ ਦਿੰਦਾ ਵਾ।
ਕਿਹੜੇ ਦੇਸ਼ ਤੋਂ ਤੁਸੀਂ ਆਏ ਹੋ?
ਯੂਰਪ ਚ ਰਿਹਾ, ਜਰਮਨ ਵੀ ਰਿਹਾ ਤੇ ਪੁਰਤਗਾਲ ਵੀ ਰਿਹਾ, ਸਪੇਨ ਵੀ ਰਿਹਾ, ਤਿੰਨਾਂ ਕੰਟਰੀ ਰਹਿ ਗਏ ਜੀ।
ਅੱਛਾ ਜੀ। ਤੇ ਦੋਸਤੋ, ਹੁਣ ਗੱਲ ਆਉਂਦੀ ਹੈ ਵੀ ਗੁੜ ਨੂੰ ਸੰਭਾਲਿਆ ਕਿਵੇਂ ਜਾਵੇ ਲੰਬੇ ਸਮੇਂ ਵਾਸਤੇ। ਜੇ ਭਾਜੀ ਹੁਣਾਂ ਕੋਲੋਂ ਗਰਮ ਗਰਮ ਗੁੜ ਜਿਹੜਾ ਖਾਣ ਦਾ ਇਹ ਵੀ ਅਲੱਗ ਹੀ ਸਵਾਦ ਹੁੰਦਾ। ਲਓ ਜੀ, ਹੁਣੇ ਆਪਾਂ ਦੱਸ ਦੇਣਾ ਵੀ ਗੁੜ ਅਸਲੀ ਆ ਕਿ ਨਕਲੀ ਆ। ਕਹਿੰਦੇ ਭਾਜੀ, ਕਿਵੇਂ ਦਾ ਹੁੰਦਾ ਜੀ ਗੁੜ ਇੱਥੋਂ ਭਾਜੀ ਹੁਣਾਂ ਦਾ?
ਬਹੁਤ ਵਧੀਆ ਹੁੰਦਾ ਭਾਜੀ, ਬਹੁਤ ਵਧੀਆ ਕੁਆਲਿਟੀ ਆ ਤੇ
ਜੀ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕਿਵੇਂ ਕਰੀਏ ਅਸਲੀ ਤੇ ਨਕਲੀ ਗੁੜ ਦੀ ਪਹਿਚਾਣ? ਅਸੀਂ ਸਾਰੇ ਜਾਣਦੇ ਹਾਂ ਕਿ ਗੁੜ ਸਾਡੇ ਵਾਸਤੇ ਕਿੰਨਾ ਲਾਹੇਵੰਦ ਹੁੰਦਾ ਹੈ। ਗੁੜ ਸਾਡੇ ਖੂਨ ਨੂੰ ਡਿਟੌਕਸੀਫਾਈ ਕਰਦਾ ਹੈ। ਉਸ ਦੇ ਵਿੱਚ iron, calcium, zinc, potassium, magnesium ਅਤੇ ਵਿਟਾਮਿਨ ਬੀ ਜਿਹੜੇ ਤੱਤ ਹੁੰਦੇ ਨੇ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਨੇ, ਜਿਹੜੇ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੁੰਦੇ ਨੇ। ਅਸਲੀ ਤੇ ਨਕਲੀ ਗੁੜ ਦੀ ਪਛਾਣ ਕਿਵੇਂ ਕਰਨੀ ਆ ਤੇ ਲੰਬੇ ਸਮੇਂ ਵਾਸਤੇ ਗੁੜ ਨੂੰ ਕਿਸ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਜਾ ਸਕਦਾ ਤਾਂ ਕਿ ਉਹਨੂੰ ਉੱਲੀ ਨਾ ਲੱਗੇ ਜਾਂ ਉਹ ਖਰਾਬ ਨਾ ਹੋਵੇ, ਅਤੇ ਕੈਮੀਕਲ ਤੋਂ ਬਿਨਾਂ ਜਿਹੜਾ ਗੁੜ ਆ ਉਹਦੀ ਪਛਾਣ ਕਿਵੇਂ ਕਰਨੀ ਆ। ਸੋ ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਕਰਾਂਗੇ ਇਸ ਵੀਡੀਓ ਦੇ ਵਿੱਚ, ਤੇ ਜੁੜੇ ਰਹੋ ਵੀਡੀਓ ਨਾਲ, ਵੀਡੀਓ ਦੇ ਅੰਤ ਤੱਕ ਆਪਾਂ ਕਰਾਂਗੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ। ਹਾਂਜੀ ਦੋਸਤੋ, ਤੇ ਆ ਭਾਜੀ ਹੁਣੀ ਖੜੇ ਨੇ ਆਪਣੇ ਨਾਲ ਤੇ ਇਹਨਾਂ ਨੂੰ ਪੁੱਛਦੇ ਆ ਜੀ ਆਪਾਂ ਕਿ ਜਿਹੜਾ ਸ਼ੁੱਧ ਗੁੜ ਹੈਗਾ ਉਹ ਕਿਸ ਤਰੀਕੇ ਦੇ ਨਾਲ ਤਿਆਰ ਕਰਦੇ ਨੇ, ਕਿਹੜੀਆਂ ਚੀਜ਼ਾਂ ਦੀਆਂ ਵਰਤੋਂ ਕਰਦੇ ਨੇ ਇਹ ਗੁੜ ਤਿਆਰ ਕਰਨ ਲੱਗਿਆ, ਤੇ ਅਸਲੀ ਤੇ ਨਕਲੀ ਗੁੜ ਦੀ ਆਪਾਂ ਨੂੰ ਪਛਾਣ ਜਿਹੜੀ ਉਹ ਦੱਸਣਗੇ। ਸੋ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਇਹ ਕਿਹੜਾ ਨਗਰ ਹੈ ਜੀ ਆਪਣਾ?
ਇਹੋ ਜੀ ਡੱਲਾ ਨਗਰ ਹੀ ਹੈ ਜੀ।
ਨਗਰ ਡੱਲਾ ਭਾਜੀ ਹੋਣਾ ਦਾ ਵੀ। ਤੇ ਇਹ ਕੁਲਾੜੀ ਆਪਣੀ ਹੈ ਜੀ?
ਹਾਂਜੀ, ਆਪਣੇ ਭਰਾ ਦੀ ਹੈ ਜੀ, ਆਪਣੇ ਵੱਡੇ ਦੀ।
ਵੱਡੇ ਭਰਾ ਦੀ, ਠੀਕ ਆ। ਤੇ ਭਾਜੀ ਦੱਸਿਓ ਜੀ ਪਹਿਲਾਂ ਕਿਸ ਤਰੀਕੇ ਦੇ ਨਾਲ ਜਿਹੜਾ ਗੁੜ ਤਿਆਰ ਕੀਤਾ ਜਾਂਦਾ ਜੀ ਆਪਣਾ?
ਜੀ ਆਹ ਵੇਲਣਾ ਲੱਗਾ ਇੱਥੇ ਰੌ ਨਿਕਲਦੀ ਆ।
ਜੀ। ਹਾਂਜੀ।
ਇੱਥੋਂ ਪਾਈਪ ਰਾਹੀਂ ਰੌ, ਇਹ ਵੇਲਣਾ ਲੱਗਾ ਜੀ, ਇੱਥੇ ਰੌ ਨਿਕਲਦੀ ਆ ਜੀ। ਇੱਥੋਂ ਆ ਪਾਈਪ ਰਾਹੀਂ ਰੌ ਇੱਕ ਨੰਬਰ ਕੜਾਹੇ 'ਚ ਆਉਂਦੀ ਆ ਜੀ। ਇਹਦੇ 'ਚ ਮੈਲ ਤਾਰੀ ਜਾਂਦੀ ਇੱਕ ਨੰਬਰ ਕੜਾਹੇ 'ਚ। ਜਿਹੜੀ ਮੈਲ ਮਾੜੀ ਮੋਟ ਰਹਿ ਗਈ ਤੇ ਭਿੰਡੀ ਦਾ ਇੱਕ ਤਮਕਾ ਪਾ ਕੇ ਰਸ ਉਹ ਇੱਥੇ ਤਾਰਦੀ ਹੈ। ਬਿਲਕੁਲ ਸ਼ੁੱਧ ਕਰਕੇ ਇਹਨੂੰ ਇਹਦੇ 'ਚ ਤਿਆਰ ਕੀਤਾ ਜਾਂਦਾ। ਇਦੋਂ ਅੱਗੇ ਜੀ ਆ ਗੰਢ 'ਚ ਕਰਕੇ ਬਿਲਕੁਲ ਸ਼ੁੱਧ ਗੁੜ ਜੀ, ਸਾਰਾ ਸਾਡੀ ਬਾਉਂਡਰੀ ਦੇ ਅੰਦਰ ਆ, ਕੋਈ ਕੁੱਤਾ ਬਿੱਲਾ ਕੋਈ ਕੁਛ ਵੀ ਚੀਜ਼ ਨਹੀਂ ਜੀ ਵੜਦੀ ਅੰਦਰ, ਸ਼ੁੱਧ ਬਿਲਕੁਲ ਸਾਫ ਸੁਥਰਾ।
ਬਹੁਤ ਜ਼ਿਆਦਾ ਸਫਾਈ ਤੁਸੀਂ ਰੱਖੀ ਹੋਈ ਹੈ ਇੱਥੇ।
ਬਿਲਕੁਲ ਜੀ ਬਿਲਕੁਲ, ਦੇਖੋ ਸਾਰੇ ਸਫਾਈ ਵੇਖੋ ਜੀ, ਸਾਡੇ ਅਸੂਲ ਆ ਸਾਡਾ ਜੀ ਇਹ ਖਾਣ ਵਾਲੀ। ਜੇ ਆਪਾਂ ਬੰਦਾ ਹੀ ਬੰਦੇ ਨਾਲ ਖਿਲਵਾੜ ਕਰਨ ਲੱਗ ਪਿਆ ਤੇ ਫਿਰ ਦੇਖੋ ਜੀ, ਫਿਰ ਤੇ ਰਹਿ ਹੀ ਨਾ ਗਈ ਗੱਲ ਕੋਈ।
ਜੀ ਬਿਲਕੁਲ
ਨਹੀਂ ਜੀ, ਸਾਡਾ ਇਹ ਆ ਵੀ ਬਿਲਕੁਲ ਸ਼ੁੱਧ ਸਾਫ਼, ਕੋਈ ਇਹਦੇ ਵਿੱਚ ਮਿਲਾਵਟ ਨਹੀਂ, ਕੋਈ ਕਿਸੇ ਕਿਸਮ ਦਾ ਆਪਦਾ ਗੰਨਾ ਬੀਜਿਆ ਆ, ਗੰਨਾ ਛਿੱਲ ਕੇ ਧੋ ਕੇ ਉੱਥੋਂ ਲਿਆਣ ਕੇ ਸਾਡਾ ਜਿਹੜੀ ਇੱਧਰੋਂ ਵੀ ਰਾਤ ਨੂੰ ਬਾਉਂਡਰੀ ਬੰਦ ਕਰ ਦਈਦੀ ਜੀ, ਕੋਈ ਦੂਸਰੀ ਚੀਜ਼ ਨਹੀਂ, ਬਿਲਕੁਲ ਹੀ ਸਾਡਾ ਸਾਫ਼ ਸੁਥਰਾ ਕੰਮ ਆ ਜੀ ਦੇਸੀ।
ਜੀ। ਹੂੰ ਹੂੰ ਸਹੀ ਹੈ ਜੀ। ਤੇ ਭਾਜੀ ਦਰਸ਼ਕਾਂ ਨੂੰ ਆਪਣੇ ਨੂੰ ਹੋਰ ਥੋੜੀ ਜਾਣਕਾਰੀ ਦੇ ਦਈਏ ਕਿ ਜਿਹੜਾ ਅਸਲੀ ਤੇ ਨਕਲੀ ਗੁੜ ਅੱਜ ਕੱਲ੍ਹ ਜਿਹੜਾ ਮਾਰਕੀਟ 'ਚ ਲੈਣ ਜਾਂਦੇ ਆ, ਬੜੇ ਚਿੱਟੇ ਜਿਹੇ ਰੰਗ ਦਾ, ਚਮਕਦੇ ਜਿਹੇ ਰੰਗ ਦਾ ਹੁੰਦਾ ਨਾ ਉਹ ਗੁੜ, ਤੇ ਆਪਾਂ ਅਸਲੀ ਤੇ ਨਕਲੀ ਦੀ ਆਪਣੇ ਦੋ ਚਾਰ ਪਛਾਣ ਆਪਾਂ ਦੱਸ ਰਹੇ ਹੋ ਸਾਡੇ ਦਰਸ਼ਕਾਂ ਨੂੰ।
ਉਹ ਜੀ ਉਹਨਾਂ 'ਚ ਬਹੁਤ ਕੁਝ ਪੈਂਦਾ ਜੀ, ਨਕਲੀ ਗੁੜ ਦੇ ਵਿੱਚ ਮਿੱਲਾਂ ਤੋਂ ਮਸਾਲੇ ਖੰਡਾਂ ਗੰਦੀਆਂ ਲਿਆਣ ਕੇ ਪਾ ਕੇ ਬਹੁਤ ਕੁਝ ਤਿਆਰ ਕਰਦੇ ਜੀ ਉਹ ਤੇ।
ਅੱਛਾ, ਖੰਡ ਹੀ ਪਾ ਦਿੰਦੇ ਲਿਆ ਕੇ ਗੁੜ ਦੇ ਵਿੱਚ?
ਖੰਡ ਹੀ ਮਿੱਲਾਂ ਤੋਂ ਮਾੜੀ ਲਿਆ ਕੇ ਪਾ ਦਿੰਦੇ ਆ ਜੀ, ਉਹਦੇ 'ਚ ਬਹੁਤ ਕੁਝ ਪੈਂਦਾ ਜੀ।
ਅੱਛਾ ਅੱਛਾ ਜੀ, ਅੱਛਾ। ਹੂੰ
ਸਾਡਾ ਇਹ ਕੰਮ ਨਹੀਂ ਜੀ, ਸਾਡਾ ਬਿਲਕੁਲ ਉਹ ਕੱਚੀ ਰੋਹ ਵੀ ਪਾ ਦਿੰਦੇ ਜੀ।
ਹਾਂ।
ਇੱਥੇ ਗੁੜ ਤਿਆਰ ਹੋ ਗਿਆ, ਇਹਦੇ 'ਚੋਂ ਇੱਕ ਪੀਪਾ ਪਾ ਕੇ ਗੁੜ ਦਾ ਵਜਨ ਵਧਾ ਦਿੰਦੇ ਜੀ।
ਅੱਛਾ ਜੀ। ਅੱਛਾ, ਜਿਹੜੀ ਮਿਲਾਵਟ ਹੁੰਦੀ ਮੇਨਲੀ ਵਜਨ ਵਧਾਉਣ ਲਈ ਪਤਾ ਕਰਦੇ ਆ।
ਹਾਂ, ਵਜਨ ਵਧਾਉਣ ਨੂੰ ਜੀ। ਇਹ ਵਿੱਚ ਰਲ ਕੇ ਗੁੜ ਫੇਰ ਜੰਮ ਜਾਣਾ ਵਾ, ਤੇ ਜਿਹੜੀ 10 ਕਿਲੋ ਪੈ ਗਈ ਕੱਚੀ ਰੋਹ, ਉਹਨਾਂ ਗੁੜ ਦਾ ਵਜਨ ਵੱਧ ਜਾਣਾ ਜੀ।
ਠੀਕ ਆ, ਸਹੀ ਹੈ ਜੀ।
ਉਹ ਤੁਹਾਨੂੰ ਖਾਣ ਨੂੰ ਗਾੜੀ ਹੁਣ ਕੱਚੀ ਰੋਹ ਪੱਕੀ ਚੀਜ਼ 'ਚ ਪਾਵਾਂਗੇ ਤੇ ਉਹਨੇ ਨੁਕਸਾਨ ਹੀ ਕਰਨਾ ਹੀ।
ਨੁਕਸਾਨ ਹੀ ਕਰਨਾ।
ਹਾਂਜੀ, ਸਾਡਾ ਇਹੋ ਜਿਹਾ ਕੋਈ ਕੰਮ ਨਹੀਂ, ਜਿਹੜਾ ਮਰਜ਼ੀ ਆਵੇ ਜੀ, ਕੋਲ ਖਲੋ ਕੇ ਬਿਠਾ ਕੇ ਲੈ ਬਣਵਾ ਕੇ ਲੈ ਜੇ ਜੀ, ਸਾਡਾ ਇਹੋ ਜਿਹਾ ਕੋਈ ਕੰਮ ਨਹੀਂ ਜੀ।
ਹਾਂ, ਸਹੀ ਆ। ਅੱਛਾ, ਹੋਰ ਕੋਈ ਪਛਾਣ ਗੁੜ ਦੀ ਆਪਾਂ ਅਸਲੀ ਤੇ ਨਕਲੀ ਦੀ ਜੇ ਕਰਨੀ ਹੋਵੇ ਕਿਵੇਂ ਕਰ ਸਕਦੇ ਸਾਡੇ ਦੋਸਤ?
ਹੋਰ ਪੇਸੀ ਤੋੜੋ ਜੀ, ਸਾਡੀ ਪੇਸੀ ਦੇ ਵਿੱਚ ਚਿੱਟੇ ਰੰਗ ਦੀਆਂ ਧਾਰੀਆਂ ਆਉਣਗੀਆਂ ਜੀ, ਅਸਲੀ ਗੁੜ ਦੀ ਉਹ ਪਛਾਣ ਆ ਜੀ।
ਜੀ। ਅੱਛਾ ਜੀ।
ਸਾਡਾ ਜਿਹੜਾ ਗੁੜ ਆ, ਇਹਦੀ ਪੇਸੀ ਤੋੜੋ, ਉਹਦੇ 'ਚ ਚਿੱਟੇ ਰੰਗ ਦੀਆਂ ਧਾਰੀਆਂ ਆਉਣਗੀਆਂ, ਅਸਲੀ ਗੁੜ ਦੀ ਉਹ ਪਛਾਣ ਆ ਜੀ।
ਹੂੰ ਅੱਛਾ ਜੀ।
ਜਿਹੜਾ ਦੂਸਰਾ ਗੁੜ ਉਹ ਐਸੇ ਗਿਚਕਾਂ ਵਾਂਗੂ ਹੀ ਹੋ ਜਾਊਗਾ ਜੀ।
ਠੀਕ। ਅੱਛਾ ਜੀ।
ਹਾਂ, ਸਾਡਾ ਗੁੜ ਰੰਗ ਤੋਂ ਵੀ ਕਰ ਸਕਦੇ ਜੀ, ਰੰਗ ਤੇ ਚਲੋ ਸੋਡਾ ਪਾ ਕੇ ਵੀ ਚਿੱਟਾ ਹੋ ਜਾਊਗਾ, ਪਰ ਜਿੰਨੇ ਵਿੱਚ ਰੋਹ ਪਾ ਲਈ ਜਾਂ ਕੋਈ ਹੋਰ ਬਲਾ ਪਾ ਲਈ, ਉਹ ਰੰਗ ਤੋਂ ਵੀ ਪਤਾ ਲੱਗ ਜਾਂਦਾ ਜੀ ਇਹ ਗੁੜ 2 ਨੰਬਰ ਦਾ।
ਤੇ ਰੰਗ ਤੋਂ ਵੀ ਕੋਈ ਪਛਾਣ ਕਰ ਸਕਦੇ ਗੁੜ ਦੀ? ਜੀ। ਠੀਕ ਆ। ਜਿਹੜਾ ਬਹੁਤ ਕੋਈ ਰੰਗ ਇਦਾਂ ਦਾ ਜਿੱਦਾਂ ਬਹੁਤ ਕਾਲੇ ਰੰਗ ਦਾ ਹੋਵੇ ਜਾਂ ਅਸਲੀ ਜਿਹੜਾ ਗੁੜ ਬਣਦਾ ਵਾ ਸ਼ੁੱਧ ਬਣਦਾ, ਉਹ ਕੋਈ ਰੰਗ ਹੁੰਦਾ ਉਹਦਾ ਕਿ ਨਹੀਂ ਹੁੰਦਾ ਜੀ? ਕਿ ਡਿਪੈਂਡ ਕਰਦਾ ਗੰਨੇ ਦੀ ਕਿਸਮ ਤੇ?
ਨਹੀਂ ਜੀ, ਇਹ ਗੰਨੇ ਦੀ ਕਿਸਮ ਤੇ ਵੀ ਆ ਤੇ ਬਾਕੀ ਬਣਾਉਣ ਨੂੰ ਬੰਦੇ ਦੇਖੋ ਜੀ ਸਾਫ ਸੁਥਰੇ।
ਹੂੰ ਹਾਂ।
ਜੇ ਬਣਾਉਣ ਵਾਲਿਆਂ ਦੇ ਵਿੱਚ ਨਹੀਂ ਕੋਈ ਹੈਗਾ ਗੁਣ, ਇਹ ਸਹਾਰਨਪੁਰ ਤੋਂ ਆਏ ਗੁੜ ਬਣਾਉਣ ਵਾਸਤੇ ਜੀ।
ਅੱਛਾ ਜੀ।
ਹਾਂਜੀ, ਸਹਾਰਨਪੁਰ ਤੋਂ ਮੰਗਵਾਇਆ ਗਿਆ ਇਹਨਾਂ ਨੂੰ, ਇਹੋ ਹੀ ਗੁੜ ਤਿਆਰ ਕਰਦੇ ਆ।
ਠੀਕ ਆ। ਠੀਕ ਆ ਜੀ।
ਹਾਂਜੀ, ਨਾਲ ਸਪੈਸ਼ਲ ਅਸੀਂ ਤੇ ਉਧਰੋਂ ਲਿਆਂਦੀ ਵੈਰਾਈਟੀ ਸਾਰੀ ਜੀ। ਇਹ
ਤੇ ਐਡਰੈਸ ਇੱਕ ਵਾਰੀ ਦੱਸ ਦਿਓ ਜੀ ਆਪਣਾ।
ਤਾਜਪੁਰ ਮੋੜ ਡੱਲਾ ਜੀ।
ਜੀ।
ਹਾਂਜੀ,
ਠੀਕ ਆ। ਸੋ ਦੋਸਤੋ, ਤੁਸੀਂ ਅਗਰ ਇੱਥੋਂ ਗੁੜ ਜਿਹੜਾ ਲੈਣਾ ਚਾਹੁੰਦੇ ਹੋ ਨਾ, ਤੇ ਇਹ ਘੁਲੜਾ ਭਾਜੀ ਦਾ ਮਲਸੀਆਂ ਤੋਂ ਲੋਹੀਆਂ ਰੋਡ ਦੇ ਉੱਪਰ ਨਗਰ ਆਉਂਦਾ ਜੀ ਡੱਲਾ, ਇਤਿਹਾਸਕ ਨਗਰ ਡੱਲਾ, ਤੇ ਉਸੇ ਨਗਰ ਦੇ ਵਿੱਚ ਰੋਡ ਦੇ ਉੱਪਰ ਹੀ ਇਹ ਜਿਹੜਾ ਵੇਲਣਾ ਭਾਜੀ ਹੁਣਾਂ ਦਾ ਚੱਲਦਾ। ਇੱਥੋਂ ਤੁਸੀਂ ਬੜਾ ਸ਼ੁੱਧ ਤਰੀਕੇ ਦਾ ਤੁਸੀਂ ਗੁੜ ਜਿਹੜਾ ਉਹ ਲੈ ਸਕਦੇ ਹੋ। ਤੇ ਭਾਜੀ ਕੀ ਰੇਟ ਆ ਜੀ ਆਪਣਾ ਗੁੜ ਦਾ ਰੱਖਿਆ ਹੋਇਆ?
100 ਰੁਪਏ ਕਿਲੋ ਜੀ।
100 ਰੁਪਏ ਕਿਲੋ।
100 ਰੁਪਏ ਹਾਂਜੀ।
ਤੇ ਜੇ ਸ਼ੁੱਧ ਚੀਜ਼ ਜਿਹੜੀ ਆ ਉਹ ਬਿਲਕੁਲ 100 ਰੁਪਏ ਆਪਾਂ ਕਿਲੋ ਜਿਹੜੀ ਇੱਥੋਂ ਗੁੜ ਦੀ ਉਹ ਲੈ ਸਕਦੇ ਆ। ਚਾਹ 'ਚ ਪਾਓ, ਦੁੱਧ 'ਚ ਪਾਓ, ਕਿਸੇ ਚੀਜ਼ 'ਚ ਪਾਓ, ਕੋਈ ਫਟਣ ਦਾ ਕੋਈ ਪ੍ਰੋਬਲਮ ਨਹੀਂ ਉਹਦੀ।
ਇੱਥੇ ਹੀ ਚਾਹ ਬਣਾ ਕੇ ਪੀਓ ਜੀ।
ਇੱਥੇ ਟੈਸਟ ਕਰਕੇ ਲੈ ਕੇ ਜਾਓ। ਹੋਰ ਦੱਸੋ ਗੱਲ, ਟੈਸਟ ਕਰਕੇ ਲੈ ਕੇ ਜਾਓ ਇੱਥੋਂ ਗੁੜ। ਇਦੋਂ ਵਧੀਆ ਹੋਰ ਤੁਹਾਨੂੰ ਜਾਣ ਜਿਹੜੀ ਆ ਉਹ ਕਿਹੜਾ ਗਾਰੰਟੀ ਦੇ ਸਕਦਾ ਵੀ ਇੱਥੇ ਚੈੱਕ ਕਰਕੇ ਲੈ ਕੇ ਜਾ ਸਕਦੇ ਹੋ ਤੁਸੀਂ। ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਆਪਣਾ ਘਰ ਆ ਜੀ ਮੋਢੇ, ਇੱਥੇ ਚਾਹ ਬਣਾ ਕੇ ਪੀਓ।
ਤੇ ਦੋਸਤੋ, ਹੁਣ ਸਾਡੇ ਨਾਲ ਖੜੇ ਨੇ ਭਾਜੀ ਸਵਰਨ ਸਿੰਘ ਵਲੈਤੀਆ, ਜਿਨ੍ਹਾਂ ਨੇ ਵਿਦੇਸ਼ ਤੋਂ ਆ ਕੇ ਇਹ ਗੁੜ ਦਾ ਕਾਰੋਬਾਰ ਇਸ ਜਗ੍ਹਾ ਤੇ ਸ਼ੁਰੂ ਕੀਤਾ ਹੈ। ਜੇ ਅਸੀਂ ਅਸਲੀ ਤੇ ਸ਼ੁੱਧ ਗੁੜ ਲੈਣਾ ਚਾਹੁੰਦੇ ਆ ਤਾਂ ਸਾਨੂੰ ਇਹਨਾਂ ਦੋਸਤਾਂ ਦੀ, ਵੀਰਾਂ ਦੀ ਜ਼ਰੂਰ ਸਾਨੂੰ ਮਦਦ ਵੀ ਕਰਨੀ ਚਾਹੀਦੀ ਆ ਕਿ ਇਹਨਾਂ ਨੂੰ ਸਪੋਰਟ ਕਰੀਏ ਇਹਨਾਂ ਦੇ ਬਿਜ਼ਨਸ ਦੇ ਵਿੱਚ। ਤੇ ਆਓ ਗੱਲਬਾਤ ਪਹਿਲਾਂ ਕਰਦੇ ਆ ਭਾਜੀ ਹੁਣ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਹੜੇ ਦੇਸ਼ ਤੋਂ ਤੁਸੀਂ ਆਏ ਹੋ ਜੀ?
ਮੈਂ ਭਾਜੀ ਯੂਰਪ 'ਚ ਰਿਹਾ, ਜਰਮਨ ਵੀ ਰਿਹਾ ਤੇ ਪੁਰਤਗਾਲ ਵੀ ਰਿਹਾ, ਸਪੇਨ ਵੀ ਰਿਹਾ, ਤਿੰਨਾਂ ਕੰਟਰੀ ਰਹਿ ਗਿਆ ਜੀ।
ਅੱਛਾ ਜੀ।
ਹਾਂ ਜੀ।
ਤੇ ਉੱਥੋਂ ਵਾਪਸ ਆਉਣ ਦਾ ਕੀ ਕਾਰਨ ਬਣਿਆ ਜੀ?
ਬਸ ਉੱਥੇ ਵੀ ਕੰਮ ਮੰਦੇ ਸੀ ਭਾਜੀ, ਤੇ ਮੈਂ ਕਿਹਾ ਆਪਦਾ ਹੀ ਕੰਮ ਕਰ ਲੈਂਦੇ ਆ।
ਮੰਦੇ।
ਤੇ ਫਿਰ ਆਪਣਾ 5-6 ਕਿੱਲੇ ਗੰਨਾ ਲਾਇਆ, 7-7 ਕਿੱਲੇ ਲਾਇਆ ਤੇ ਆਹ ਚਾਲੂ ਕੀਤਾ ਕੰਮ, ਵਧੀਆ ਚੱਲਣ ਡਿਆ, ਮਹਾਰਾਜ ਦੀ ਕਿਰਪਾ ਭਾਜੀ, ਐਨ ਵਧੀਆ।
ਸਹੀ ਹੈ ਜੀ। ਅੱਛਾ ਜੀ, ਬਹੁਤ ਵਧੀਆ।
ਉੱਥੋਂ ਨਾਲੋਂ ਚੰਗਾ ਵਾ ਯੂਰਪ
ਤਾਂ ਭਾਜੀ ਹੁਣੀ ਯੂਰਪ ਤੋਂ ਆਏ ਨੇ ਤੇ ਦੇਖੋ ਜੀ, ਉੱਥੋਂ ਨਾਲੋਂ ਭਾਜੀ ਹੁਣੀ ਕਹਿੰਦੇ ਵੀ ਮੈਂ ਇੱਥੇ ਬਹੁਤ ਵਧੀਆ ਵਾਂ, ਤੇ ਸਾਨੂੰ ਇਹਨਾਂ ਦੀ ਸਪੋਰਟ ਜ਼ਰੂਰ ਕਰਨੀ ਚਾਹੀਦੀ ਆ। ਤੇ ਗੁੜ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਤਿਆਰ ਕੀਤਾ। ਅੱਛਾ ਭਾਜੀ, ਗੁੜ ਦੇ ਬਾਰੇ ਦੱਸਿਓ ਤੁਸੀਂ ਵੀ ਜੇ ਵਿਦੇਸ਼ਾਂ ਦੇ ਵਿੱਚ ਕੋਈ ਗੁੜ ਮੰਗਾਉਣਾ ਚਾਹੁੰਦਾ ਹੋਵੇ ਤਾਂ ਤੁਸੀਂ ਭੇਜ ਦੋਗੇ?
ਜ਼ਰੂਰ ਭੇਜਾਂਗੇ ਭਾਜੀ, ਜ਼ਰੂਰ ਭੇਜਾਂਗੇ। ਜਿੱਦਾਂ ਜੋ ਉਹਨਾਂ ਦੇ ਆਪਣਾ ਅਸੀਂ 100 ਰੁਪਏ ਕਿਲੋ ਲੈਣਾ ਵਾ, ਜੋ ਉਹਨਾਂ ਦਾ ਕਿਰਾਇਆ ਹੋਊਗਾ, ਆਪਣਾ ਡਾਕ ਦਾ ਖਰਚਾ, ਉਹ ਉਹਨਾਂ ਨੂੰ ਪੇ ਕਰਨਾ।
ਹਾਂ ਬਿਲਕੁਲ, ਉਹ ਤਾਂ ਹੈ ਹੀ ਹੈ। ਕੋਰੀਅਰ ਦਾ ਜਿਹੜਾ ਖਰਚਾ ਉਹ ਤਾਂ ਹੁਣ ਉਹਨੂੰ ਜਿਹੜਾ ਹਾਂ
ਕੋਰੀਅਰ ਦਾ ਉਹ ਤੁਹਾਨੂੰ ਪੇ ਕਰਨਾ ਪਊ। ਰੀਅਲ ਚੀਜ਼ ਦਿਆਂਗੇ, ਡੁਪਲੀਕੇਟ ਉਹਦੀ ਵਾਪਸੀ, ਉਹਦੇ ਪੈਸੇ ਵੀ ਦਿਆਂਗੇ ਜੋ ਗਲਤ ਟਿਕਟ ਨਿਕਲ, ਅਸਲੀ ਗਰੰਟੀ ਸਾਡੀ।
ਜੀ ਬਿਲਕੁਲ। ਸੋ ਜੀ, ਤੇ ਹੁਣ 1 ਨੰਬਰ ਕੜਾਹੇ ਦੇ ਵਿੱਚੋਂ ਸ਼ਿਫਟ ਹੋ ਰਹੀ ਆ ਰੋਹ 2 ਨੰਬਰ ਦੇ ਵਿੱਚ। ਤੇ ਦੋਸਤੋ, ਗੁੜ ਬਣਾਉਣ ਵਾਸਤੇ ਸਪੈਸ਼ਲ ਕਾਰੀਗਰ ਜਿਹੜੇ ਨੇ ਉਹ ਸਹਾਰਨਪੁਰ ਤੋਂ ਭਾਜੀ ਉਹਨਾਂ ਨੇ ਲਿਆਂਦੇ ਨੇ, ਤੇ ਇਹ ਦੋਸਤ ਨੇ ਜਿਹੜੇ ਸਹਾਰਨਪੁਰ ਤੋਂ ਆਏ ਨੇ, ਤੇ ਇਹ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਗੁੜ ਨੂੰ ਤਿਆਰ ਕਰ ਰਹੇ ਨੇ। ਤੇ ਆਏ ਹੁਣ ਇਧਰੋਂ ਆਪਾਂ ਜਿਹੜੀ ਕੱਚੀ ਰੋਹ ਸੀਗੀ ਤੇ ਉਹਨੂੰ ਇਧਰਲੇ ਪਾਸੇ ਦੂਜੇ 2 ਨੰਬਰ ਕੜਾਹੇ ਦੇ ਵਿੱਚ ਪਾ ਕੇ ਤੇ ਇਹਦੇ ਵਿੱਚੋਂ ਮੈਲ ਜਿਹੜੀ ਉਤਾਰ ਲਈ ਆ, ਤੇ ਉਹਦੇ ਤੋਂ ਬਾਅਦ ਇਹ 3 ਨੰਬਰ ਕੜਾਹਾ ਸੀਗਾ ਜਿਹੜਾ, ਤੇ ਇਹਦੇ ਵਿੱਚ ਜਿਹੜਾ ਉਹ ਗੁੜ ਪਾ ਦਿੱਤਾ ਗਿਆ ਤੇ ਲਗਭਗ ਤਿਆਰ ਹੋ ਚੱਲਿਆ। ਇੱਕ ਪੱਤ ਲਾਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਆਧਾ ਘੰਟਾ।
ਅੱਧਾ ਘੰਟਾ ਲੱਗ ਜਾਂਦਾ ਜੀ ਇੱਕ ਪੱਤ ਜਿਹੜੀ ਆ ਉਹਨੂੰ ਤਿਆਰ ਕਰ। ਲਓ ਜੀ, ਤੇ ਹੁਣ ਗੁੜ ਨੂੰ ਗੰਢ ਦੇ ਵਿੱਚ ਕੱਢ ਲਿਆ ਜਾਂਦਾ। ਇਹ ਜਿਹੜਾ ਬਕਸਾ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਸ਼ੁੱਧ ਭਾਸ਼ਾ ਦੇ ਵਿੱਚ ਗੰਢ ਕਿਹਾ ਜਾਂਦਾ। ਲਓ ਜੀ, ਤੇ ਇਹ ਹੋ ਰਿਹਾ ਜੀ ਆਪਣਾ ਬਿਲਕੁਲ ਸ਼ੁੱਧ pure desi gud ਤਿਆਰ।
ਲਓ ਦੋਸਤੋ, ਤੇ ਆ ਹੁਣ ਗੁੜ ਹੋ ਰਿਹਾ ਠੰਡਾ। ਥੋੜੇ ਸਮੇਂ ਦੇ ਵਿੱਚ ਇਹਨੂੰ ਹਿਲਾ ਕੇ ਹੁਣ ਠੰਡਾ ਕੀਤਾ ਜਾ ਰਿਹਾ ਤਾਂ ਕਿ ਜਿਹੜਾ ਕਣ ਆ ਉਹ ਜੁੜ ਜੇ ਆਪਸ ਵਿੱਚ। ਤੇ ਥੋੜੇ ਸਮੇਂ ਦੇ ਵਿੱਚ ਜਿਹੜਾ ਇਹਨੂੰ ਤਕਰੀਬਨ 10 ਕੁ ਮਿੰਟ ਠੰਡਾ ਕਰਨ ਤੋਂ ਬਾਅਦ ਇਹਦੀਆਂ ਕੱਟੀਆਂ ਜਾਣਗੀਆਂ ਹੁਣ ਪੇਸੀਆਂ। ਤਾਂ ਦੋਸਤੋ, ਤੇ ਗੱਲ ਕਰਦੇ ਆ ਭਾਜੀ ਉਹਨਾਂ ਦੇ ਨਾਲ, ਇਹ ਵੀ ਇੱਥੋਂ ਤਕਰੀਬਨ ਗੁੜ ਜਿਹੜੇ ਆ ਉਹ ਲੈ ਕੇ ਜਾਂਦੇ ਰਹਿੰਦੇ ਆ। ਭਾਜੀ, ਕਿਵੇਂ ਦਾ ਹੁੰਦਾ ਜੀ ਗੁੜ ਇੱਥੋਂ ਭਾਜੀ ਉਹਨਾਂ ਦਾ?
ਬਹੁਤ ਵਧੀਆ ਹੁੰਦਾ ਭਾਜੀ, ਬਹੁਤ ਵਧੀਆ ਕੁਆਲਿਟੀ ਆ।
ਜੀ।
ਤੇ ਕੋਈ ਕਿਸੇ ਤਰ੍ਹਾਂ ਦੀ ਡੁਪਲੀਕੇਸੀ ਨਹੀਂ ਹੈਗੀ, ਜਿੱਦਾਂ ਖੰਡ ਤੋਂ ਗੁੜ ਬਣਾ ਦਿੰਦੇ ਆ, ਪਰ ਇਹ ਪਿਓਰ ਜਿਹੜਾ ਗੰਨੇ ਦਾ ਰਸ ਦਾ ਗੁੜ ਬਣਦਾ, ਬਹੁਤ ਵਧੀਆ ਬਣਦਾ ਜੀ।
ਬਿਲਕੁਲ, ਸੋ ਬਿਲਕੁਲ ਵਧੀਆ ਗੁੜ ਹੁੰਦਾ ਜੀ। ਤੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਵਰਤਦੇ ਨੂੰ ਇਹ ਵਾਲਾ ਗੁੜ?
ਲਗਭਗ 4 ਸਾਲ ਜੀ।
4 ਸਾਲ।
ਇਸ ਜਗ੍ਹਾ ਤੋਂ ਲੈ ਜਾਂਦੇ ਆ, ਉਹਦਾ ਗੁੜ ਵਰਤਦੇ ਆ ਬਹੁਤ ਜੀ।
ਇਹ ਹੁੰਦਾ ਜੀ ਯਕੀਨ ਵਾਲੀ ਗੱਲ ਆ, 4 ਸਾਲ ਅਗਰ ਇੱਕ ਜਗ੍ਹਾ ਤੋਂ ਕੋਈ ਬੰਦਾ ਗੁੜ ਲੈ ਜਾ ਰਿਹਾ ਤੇ ਇਹਦਾ ਮਤਲਬ ਵੀ ਉੱਥੋਂ ਗੁੜ ਦਾ ਕੁਆਲਿਟੀ ਦਾ ਪਤਾ ਲੱਗ ਜਾਂਦਾ।
ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ ਬਣਾਉਂਦੇ ਆ ਕੋਈ ਡੁਪਲੀਕੇਸੀ ਨਹੀਂ ਹੈਗੀ ਇਹਦੇ ਵਿੱਚ ਜੀ।
ਜੀ। ਸਹੀ ਹੈ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ, thank you. ਤੇ ਇੱਧਰ ਆਪਣਾ ਹੁਣ ਗੁੜ ਜਿਹੜਾ ਉਹ ਪੇਸੀਆਂ ਲੱਗਣ ਵਾਸਤੇ ਤਿਆਰ ਹੋ ਗਿਆ ਜੀ। ਬਿਲਕੁਲ ਤੁਸੀਂ ਦੇਖ ਸਕਦੇ ਆ ਵੀ ਪਹਿਲਾਂ ਲਿਕੁਇਡ ਫਾਰਮ ਦੇ ਵਿੱਚ ਸੀਗਾ ਗੁੜ ਤੇ ਹੁਣ ਇਹ ਹਾਰਡ ਹੋ ਚੁੱਕਿਆ ਵਾ। ਤੇ ਦੋਸਤ ਉਹ ਚੈੱਕ ਕਰ ਰਹੇ ਨੇ ਆਪਣੇ ਤਜਰਬੇ ਦੇ ਹਿਸਾਬ ਨਾਲ ਵੀ ਹੁਣ ਇਹ ਪੇਸੀਆਂ ਜਿਹੜੀਆਂ ਕੱਟ ਦਈਏ ਜਾਂ ਹਾਲੇ ਹੋਰ ਰੁਕ ਜਾਈਏ। ਲਓ ਜੀ, ਇੱਧਰਲੇ ਪਾਸਿਓਂ ਜਿਹੜਾ ਗੁੜ ਸੀਗਾ ਉਹ ਪੇਸੀਆਂ ਬਣਾਉਣ ਵਾਸਤੇ ਤਿਆਰ ਹੋ ਗਿਆ। ਲਓ ਜੀ, ਤੇ ਇਸ ਤਰੀਕੇ ਦੇ ਨਾਲ ਗੁੜ ਦੀਆਂ ਬਣ ਰਹੀਆਂ ਨੇ ਪੇਸੀਆਂ। ਤੇ ਆਹ ਜਵਾਕ ਵੀ ਦੇਖੋ ਜੀ, ਬੱਚੇ ਵੀ ਇੱਥੇ ਖੜੇ ਨੇ, ਪੂਰੇ ਇੰਜੋਏ ਕਰ ਰਹੇ ਨੇ, ਵੀ ਦੇਖ ਰਹੇ ਨੇ ਕਿਵੇਂ ਗੁੜ ਬਣਾਇਆ ਜਾ ਰਿਹਾ। ਇਹਨਾਂ ਨੇ ਵੀ ਅੱਗੇ ਹੋ ਕੇ ਸਿੱਖਣਾ ਬਾਅਦ ਵਿੱਚ ਵੀ ਕਿਵੇਂ ਜਿਹੜਾ ਗੁੜ ਜਿਹੜਾ ਉਹ ਤਿਆਰ ਕੀਤਾ ਜਾਂਦਾ, ਤਾਂ ਕਿ ਬਾਹਰਲਿਆਂ ਦੇਸ਼ਾਂ ਨੂੰ ਨਾ ਭੱਜਣਾ ਪੈ ਜੇ ਕਿਤੇ। ਤਾਂ ਪੂਰਾ ਐਨ ਦੇਖ ਰਹੇ ਆ ਜਵਾਕ ਵੀ ਇੱਥੇ ਖੜੇ ਹੋ ਕੇ। ਤੇ ਦੋਸਤੋ, ਆਹ ਭਾਜੀ ਹੁਣੀ ਆ ਗਏ ਨੇ, ਦੇਖੋ ਇੱਧਰ ਨਾਲੋਂ ਨਾਲ ਗੁੜ ਜਿਹੜਾ ਉਹ ਲੱਗ ਜਾਂਦਾ, ਪਰ ਫਿਰ ਵੀ ਬਾਹਰ ਵਾਸਤੇ ਵੀ ਭਾਜੀ ਹੁਣੀ ਗੁੜ ਜਿਹੜਾ ਉਹ ਜ਼ਰੂਰ ਭੇਜਦੇ। ਪੰਜਾਬ ਦੇ ਵਿੱਚ ਕਿਸੇ ਵੀ ਏਰੀਏ ਤੋਂ ਤੁਸੀਂ ਅਗਰ ਗੁੜ ਮੰਗਾਉਣਾ ਚਾਹੁੰਦੇ ਆ ਤੇ ਇਹ ਭਾਜੀ ਹੁਣਾਂ ਦਾ ਨੰਬਰ ਮੈਂ ਤੁਹਾਨੂੰ ਦਿਖਾ ਦਿੰਦਾ, ਤਾਂ ਇਹਦੇ ਉੱਪਰ ਤੁਸੀਂ ਜ਼ਰੂਰ ਭਾਜੀ ਹੁਣਾਂ ਨੂੰ ਕਾਲ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਤੇ ਤੁਹਾਨੂੰ ਜਿਹੜਾ ਗੁੜ ਉਹ ਘਰ ਬੈਠਿਆਂ ਨੂੰ ਕੋਰੀਅਰ ਕਰ ਦਿੱਤਾ ਜਾਊਗਾ। ਭਾਜੀ ਹੁਣੀ ਕਰ ਦੇਣਗੇ ਕੋਰੀਅਰ, ਕੋਈ ਇਹਦੇ ਵਿੱਚ ਇਹਨਾਂ ਨੂੰ ਮੁਸ਼ਕਿਲ ਨਹੀਂ। ਤੇ ਡਿਸਪਲੇ ਦੇ ਉੱਪਰ ਇਹ ਨੰਬਰ ਤੁਹਾਡਾ ਜਿਹੜਾ ਉਹ ਮੈਂ ਦੱਸ ਦਿੱਤਾ ਤੇ ਇਹਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਭਾਜੀ ਉਹਨਾਂ ਦਾ ਨਾਮ ਹੈਗਾ ਜੀ ਸਵਰਨ ਸਿੰਘ ਵਲੈਤੀਆ, ਤੇ ਕਿਉਂਕਿ ਵਲੈਤ ਤੋਂ ਆਏ ਨੇ ਭਾਜੀ ਹੁਣੀ, ਇਸ ਕਰਕੇ ਇਹਨਾਂ ਨੇ ਆਪਣਾ ਨਾਮ ਵਲੈਤੀਆ ਵੀ ਇਹਦੇ ਉੱਪਰ ਰੱਖਿਆ ਹੋਇਆ। ਤੇ ਦੋਸਤੋ, ਹੁਣ ਗੱਲ ਆਉਂਦੀ ਹੈ ਵੀ ਗੁੜ ਨੂੰ ਸੰਭਾਲਿਆ ਕਿਵੇਂ ਜਾਵੇ ਲੰਬੇ ਸਮੇਂ ਵਾਸਤੇ। ਜੇ ਤੁਸੀਂ ਬਾਹਰ ਵੀ ਮੰਗਾਵਾਂਗੇ ਜਾਂ ਪੰਜਾਬ ਦੇ ਵਿੱਚ ਕਿਤੇ ਵੀ ਆਪਾਂ ਆਰਡਰ ਕਰਾਂਗੇ ਜਾਂ ਆਪਾਂ 10 ਕਿਲੋ 15 ਕਿਲੋ ਗੁੜ ਸਟੋਰ ਕਰਕੇ ਰੱਖਣਾ ਚਾਹੁੰਦੇ ਆ, ਤਾਂ ਉਹਨੂੰ ਸੰਭਾਲਣ ਦਾ ਤਰੀਕਾ ਕੀ ਆ ਭਾਜੀ? ਕਿਸ ਤਰੀਕੇ ਨਾਲ ਆਪਾਂ ਇਹਨੂੰ ਸੰਭਾਲ ਸਕਦੇ ਹਾਂ ਗੁੜ ਨੂੰ?
ਭਾਜੀ, ਆਪਾਂ ਗੱਤੇ ਦੀ ਪੈਕਿੰਗ ਲੈ ਲੈਣੀ ਆ ਉਹਦੇ ਬੰਨੇ ਚਾਰੇ ਬੰਨੇ ਅਖਬਾਰ ਲਾ ਲੈਣੀ ਆ।
ਜੀ। ਜੀ।
ਅਖਬਾਰ ਲਾ ਕੇ ਉਹਦੇ ਵਿੱਚ ਚਿਣ ਕੇ ਰੱਖ ਦੇਣਾ ਆਪਾਂ।
ਬਿਲਕੁਲ।
ਫਿਰ ਉੱਪਰ ਅਖਬਾਰ ਕਰਕੇ ਉਹਨੂੰ ਬੰਦ ਕਰਕੇ ਪੂਰੀ ਟੇਪ ਲਾ ਕੇ ਉਹਨੂੰ ਰੱਖ ਦਿਓ। ਭਾਵੇਂ ਤੁਸੀਂ ਸਾਲ ਬਾਅਦ ਖੋਲੋਗੇ, ਤੁਹਾਡਾ ਗੁੜ ਬਿਲਕੁਲ ਉਦਾਂ ਦਾ ਉਦਾਂ ਹੀ ਰਹੂਗਾ।
ਅੱਛਾ ਜੀ।
ਹਾਂਜੀ।
ਠੀਕ ਆ। ਕਹਿਣ ਦਾ ਮਤਲਬ ਕਿ ਆਪਾਂ ਉਹਨੂੰ ਮੋਇਸਚਰ ਤੋਂ ਬਚਾਉਣਾ ਜੀ, ਹਨਾ?
ਹਾਂਜੀ, ਮੋਇਸਚਰ ਤੋਂ ਬਚਾਉਣਾ, ਕਿਉਂਕਿ ਇਦਾਂ ਨਾ ਜੇ ਹੋ ਸਕੇ ਜਦੋਂ ਆਪਣੀਆਂ ਗਰਮੀਆਂ ਆਉਂਦੀਆਂ ਵਾ, ਉਦੋਂ ਇੱਕ ਵਾਰੀ ਧੁੱਪ ਲਵਾ ਲਓ। ਤੁਹਾਨੂੰ ਜਿੱਦਾਂ ਦੀ ਪੇਸੀ ਅਸੀਂ ਹੁਣ ਦਿਆਂਗੇ, ਉਸੇ ਤਰ੍ਹਾਂ ਦੀ ਹੋ ਸਕਦਾ ਮਾੜਾ ਮੋਟਾ ਰੰਗ ਦਾ ਚੇਂਜ ਦਾ ਫਰਕ ਪੈਣਾ ਕਿਉਂ, ਲੇਕਿਨ ਇਹਦੀ ਜਿਹੜੀ ਆ ਮਿਠਾਸ ਆ ਜਾਂ ਕੁਝ ਵੀ ਆ, ਉਹਦੇ ਵਿੱਚ ਕੋਈ ਫਰਕ ਨਹੀਂ ਪਊਗਾ ਜੀ।
ਜੀ, ਕੋਈ ਫਰਕ ਨਹੀਂ ਪੈਂਦਾ।
ਹਾਂਜੀ,
ਠੀਕ ਆ। ਸੋ ਦੋਸਤੋ, ਤੁਸੀਂ ਮੋਇਸਚਰ ਤੋਂ ਬਚਾ ਕੇ ਰੱਖਣਾ, ਗੱਤੇ ਦੇ ਡੱਬੇ ਦੇ ਵਿੱਚ ਪਾ ਕੇ ਰੱਖਣਾ, ਗੁੜ ਕਿਤੇ ਨਹੀਂ ਜਾਂਦਾ, ਕੋਈ ਖਰਾਬੀ ਨਹੀਂ ਆਉਂਦੀ ਗੁੜ ਦੇ ਵਿੱਚ। ਤੇ ਸ਼ੱਕਰ ਵੀ ਤਿਆਰ ਕਰਦੇ ਹੋਣੇ ਨੇ ਭਾਜੀ ਹੁਣੀ, ਤੇ ਨਾਲ ਦੀ ਨਾਲ ਸੌਂਫ ਵਾਲਾ ਗੁੜ ਵੀ ਇਹ ਤਿਆਰ ਕਰ ਦਿੰਦੇ।
ਹਾਂਜੀ
ਹਾਂਜੀ, ਸਾਰਾ
ਹਾਂਜੀ, ਸਾਰਾ ਕੁਝ ਹੀ ਤਿਆਰ ਕਰਦੇ ਭਾਜੀ, ਸ਼ੱਕਰ, ਸੌਂਫ ਵਾਲਾ ਗੁੜ, ਜਿੱਦਾਂ ਦੀ ਵੀ ਕੋਈ ਕੋਈ ਚੁਆਇਸ ਕਿਸੇ ਨੂੰ ਆ, ਉਸ ਤਰ੍ਹਾਂ ਦੀ ਅਸੀਂ ਦੇ ਦਿੰਦੇ ਆ ਤਿਆਰ ਕਰਕੇ ਇੱਥੇ।
ਜੀ ਸਹੀ ਹੈ ਜੀ,
ਭਾਵੇਂ ਕੋਈ ਸਾਡੇ ਕੋਲ ਇੱਥੇ ਆਣ ਕੇ ਖੜੇ ਹੋ ਕੇ ਕੋਈ ਕਹੇ ਵੀ ਕਰਦੇ ਆ ਕੁਝ ਵੀ, ਖੜੇ ਹੋ ਕੇ ਬਣਵਾ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ।
ਬਿਲਕੁਲ ਸਹੀ ਹੈ ਜੀ।
ਆਪਦਾ ਆਪਦਾ ਬਹਿ ਕੇ ਗੁੜ ਬਣਾਓ, ਭਾਵੇਂ ਸਾਡੇ ਕੋਲੋਂ 2 ਕੁਇੰਟਲ ਲੈ ਜਾਓ, 4 ਕੁਇੰਟਲ, ਪਰ ਹਾਲੇ ਫਿਲਹਾਲ ਜੇ ਗੁੜ ਰਿਹਾਇਸ਼ੀ ਰੱਖਣਾ ਵਾ ਨਾ, ਉਹ ਫਰਵਰੀ ਦੇ ਅਖੀਰ ਮਾਰਚ ਦੇ ਚੜੇ ਜਿਹੜਾ ਗੁੜ ਵਾ ਰਿਹਾਇਸ਼ੀ, ਜਿਹੜਾ ਜਿਹਨੇ ਲੈਣਾ ਵਾ, ਜਿਹਨੇ ਰੱਖਣਾ ਵਾ, 10 20 ਕਿਲੋ 50 ਕਿਲੋ ਲੈ ਕੇ, ਉਹ ਫਰਵਰੀ ਦੇ ਅਖੀਰ ਮਾਰਚ ਦੇ ਪਹਿਲੇ ਹਫ਼ਤੇ, ਕਿਉਂਕਿ ਉਸ ਟਾਈਮ ਗੁੜ ਗੰਨਾ ਜਿਹੜਾ ਪੱਕ ਜਾਂਦਾ ਵਾ, ਗੁੜ ਦੀ ਵੀ ਜਿਹੜੀ ਆ ਸਾਡੀ ਵੀ ਐਵਰੇਜ ਜ਼ਿਆਦਾ ਆਉਂਦੀ ਆ ਤੇ ਗੁੜ ਦੀ ਮਿਠਾਸ ਵੀ ਬਹੁਤ ਵਧੀਆ ਬਣਦੀ ਹੈ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਅਗਰ ਗੁੜ ਸਟੋਰ ਕਰਨਾ ਚਾਹੁੰਦੇ ਆ ਤਾਂ ਤੁਸੀਂ ਫਰਵਰੀ ਤੋਂ ਬਾਅਦ ਜਾਂ ਫਰਵਰੀ ਮਹੀਨੇ ਤੋਂ ਤੁਸੀਂ ਗੁੜ ਜਿਹੜਾ ਉਹ ਸਟਾਰ ਕਰਨਾ ਸ਼ੁਰੂ ਕਰ ਸਕਦੇ ਹੋ, ਫਰਵਰੀ ਤੋਂ। ਠੀਕ ਹੈ ਜੀ, ਠੀਕ ਆ ਜੀ। ਸੋ ਠੀਕ ਆ ਦੋਸਤੋ, ਮੇਰੇ ਖਿਆਲ ਨਾਲ ਬਹੁਤ ਵਧੀਆ ਜਾਣਕਾਰੀ ਤੁਹਾਨੂੰ ਦੇ ਦਿੱਤੀ ਆ। ਕਿੰਨਾ ਸੋਹਣਾ ਜਿਹੜਾ ਗੁੜ ਵੀ ਕਿਵੇਂ ਨਿਕਲਦਾ ਉਹ ਦਿਖਾਇਆ ਤੁਹਾਨੂੰ। ਤੇ ਕਿਵੇਂ ਦੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੋਰ ਜਿਹੜੇ ਦੋਸਤ ਜਿਨ੍ਹਾਂ ਨੂੰ ਅਸਲੀ ਜਾਂ ਨਕਲੀ ਗੁੜ ਦੀ ਪਛਾਣ ਜਾਂ ਕਿਵੇਂ ਗੁੜ ਨੂੰ ਸੰਭਾਲ ਕਰਨਾ, ਤਾਂ ਇਹ ਸਾਰੀ ਜਾਣਕਾਰੀ ਜਿਹੜੀ ਆ ਉਹ ਇਸ ਵੀਡੀਓ ਵਿੱਚ ਤੁਹਾਨੂੰ ਦੇ ਦਿੱਤੀ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਦੋਸਤੋ, ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।